ਭਾਈ ਜੀ, ਜੇ ਜੇ ਤੁਹਾਨੂੰ ਇਹ ਪਖੰਡਵਾਦ ਤੋਂ ਚਿੜ ਆ ਨਾ, ਜੇ ਉਹਨਾਂ ਦੇ ਮੂੰਹ ਤੇ ਕ- ਕਰਾਰੀ ਚਪੇੜ ਮਾਰਨਾ ਚਾਹੁੰਦੇ ਹੋ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਇੰਨੀ ਭਿਆਨਕ ਬਦਬੂ ਚ ਲੈ ਕੇ ਆ ਰਹੇ ਨਾ ਪੇਸ਼ੈਂਟ ਨੂੰ, ਇੰਨੀ ਬੁਰੀ ਹਾਲਤ ਦੇ ਵਿੱਚ ਮਰਨ ਨੂੰ ਪਿਆ ਹੈ। ਧਰਮ ਦੇ ਨਾਮ ਤੇ ਕਿਵੇਂ ਪਖੰਡਵਾਦ ਕਰਦੇ ਹੋਏ ਪੇਸ਼ੈਂਟਾਂ ਨੂੰ ਮਾਰ ਰਹੇ ਨੇ। ਉਹਨਾਂ ਤੱਕ ਸੁਨੇਹਾ ਪਹੁੰਚਾਉਣ ਲਈ ਸਾਡੀ ਮਦਦ ਕਰੋ, ਵੀਡੀਓ ਜ਼ਰੂਰ ਸ਼ੇਅਰ ਕਰਨਾ ਤੁਸੀਂ। ਉਹ ਭੈਣ ਆਪਣੇ ਭਰਾ ਨੂੰ ਚੱਕੀ ਜਾ ਰਹੀ ਹੈ, ਲੋਕਾਂ ਨੇ ਮਦਦ ਕਰਨ ਤੋਂ ਵੀ ਮਨਾ ਕਰਤਾ। ਇਹ ਹਾਲਾਤ ਹੋ ਜਾਂਦੇ ਸਮਾਜ ਦੇ ਵਿੱਚ ਨਾ, ਕਹਿੰਦੇ ਸਮੈਲ ਬਹੁਤ ਆਉਂਦੀ ਹੈ। ਤੁਹਾਡਾ ਸ਼ੇਅਰ ਕੀਤਾ ਹੋਇਆ ਹਰੇਕ ਸ਼ੇਅਰ ਉਹਦੇ ਹਰੇਕ ਚਪੇੜ ਦੇ ਬਰਾਬਰ ਹੈ। ਸਾਰੇ ਧਰਮ ਸਤਿਕਾਰਯੋਗ ਹੈ, ਲੇਕਿਨ ਜੋ ਪਖੰਡਵਾਦ ਪੰਜਾਬ 'ਚ ਵੜਿਆ ਹੋਇਆ ਨਾ ਬੁਰੀ ਤਰ੍ਹਾਂ, ਆ ਪਿਆ ਪੇਸ਼ੈਂਟ, ਇਹਨੂੰ ਕਰ ਦਿਓ ਠੀਕ। ਔਰ ਜੇ ਇਹਨੂੰ ਕਰ ਸਕਦੇ ਹੋ ਨਾ, ਕੱਲੇ ਕੱਲੇ ਪੇਸ਼ੈਂਟ ਦਾ, ਇੱਕ ਇੱਕ ਪੇਸ਼ੈਂਟ ਦਾ ਪੰਜਾਹ ਪੰਜਾਹ ਲੱਖ ਰੁਪਏ ਦੇਵਾਂਗੇ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਆਏ ਆ ਔਰ ਇੱਕ ਹੋਰ ਪੇਸ਼ੈਂਟ ਸਾਲੋਂ ਸਾਲ ਤੋਂ ਪਿਆ, ਇੰਨੇ ਭਿਆਨਕ ਜ਼ਖਮਾਂ 'ਚ ਪਿਆ ਨਾ। ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇੱਧ- ਇੱਧਰ ਆਓ ਭੈਣ ਜੀ ਜਰਾ। ਇਹ ਕਨਵਰਟ ਹੋਇਆ ਹੋਇਆ ਤੁਹਾਡਾ ਪਰਿਵਾਰ?
ਹਾਂਜੀ।
ਹਾਂ, ਉਹ ਮੈਂ ਕਿਹਾ ਉਹ ਸਾਈਨ ਦਾ ਦਿਖ ਰਿਹਾ।
ਮਤਲਬ
ਪਿਤਾ ਜੀ ਦੇ ਤੁਹਾਡੇ ਗੁਰੂ ਘਰ ਜਾਂਦੇ ਬੰਦਾ ਦਾ।
ਹਾਂਜੀ ਹਾਂਜੀ।
ਫਿਰ ਇਹ ਕਿਵੇਂ?
ਤੇ ਇਹ ਪਤਾ ਕੀ, ਮਤਲਬ ਕਿ ਕਿਸੇ ਦੇ ਕਹਿਣ ਦੇ ਮੁਤਾਬਿਕ ਮਤਲਬ ਕਿ ਚਰਚ ਜਾਣਾ ਸ਼ੁਰੂ ਕੀਤਾ ਸੀ ਇਹਨਾਂ ਨੇ।
ਇਹਦੀ ਘਰ ਵਾਲੀ ਹੈ ਜੀ ਜਿਹੜੀ,
ਹਾਂ,
ਹਾਂ, ਉਹ ਚਰਚ ਜਾਣਾ ਸ਼ੁਰੂ
ਉਹ ਉਹਨਾਂ ਨੂੰ ਮੰਨਦੇ ਜੀ।
ਉਹ ਜਾਣੀ ਸ਼ੁਰੂ ਹੋ ਗਈ।
ਆਪਾਂ ਗੁਰਦੁਆਰੇ ਰਹਿੰਦੇ ਆ ਜੀ, ਇੱਥੇ
ਸ਼ੁਰੂ ਹੋ ਗਏ। ਉਹ ਇਹ ਗੁਰੂ ਗ੍ਰੰਥ ਸਾਹਿਬ ਨਾਲ ਵਾ ਉਹਨੇ
ਮੈਨੂੰ ਦੱਸਿਆ ਗਿਆ ਤੁਸੀਂ ਤੁਸੀਂ
ਇੱਧਰ ਜਥੇਦਾਰ, ਹਾਂਜੀ, ਗੁਰਦੁਆਰੇ।
ਸਾਰਾ ਘਰ ਜਾ ਕੇ ਸਾਡਾ ਚਰਚ ਜਾ ਜਾ ਕੇ ਬਸ।
ਉਹ ਅੱਛਾ,
ਉਹ ਇਹਨੂੰ ਮੰਨਦੀ ਸੀ, ਜਾ ਕੇ ਲੈ ਗਈ, ਠੀਕ ਹੋ ਜਾਏਗਾ, ਫਿਰ ਉਹ ਛੱਡ ਕੇ ਚਲੀ।
ਹੁਣ ਪੇਸ਼ੈਂਟ ਅੰਦਰ ਲੱਤਾਂ ਨਹੀਂ ਚੱਲਦੀਆਂ, ਜ਼ਖਮਾਂ 'ਚ ਪਿਆ ਹੈ।
ਘਰ ਵਾਲੀ ਛੱਡ ਕੇ ਚਲੇ ਗਏ।
ਉੱਥੇ ਧਰਮ ਦੇ ਨਾਮ ਤੇ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗੇ, ਬਿਲਕੁਲ ਵੀ ਨਹੀਂ ਹੈਗੇ, ਸਾਰੇ ਧਰਮ ਸਤਿਕਾਰਯੋਗ ਹੈ, ਲੇਕਿਨ ਜੋ ਪਖੰਡਵਾਦ ਪੰਜਾਬ 'ਚ ਵੜਿਆ ਹੋਇਆ ਨਾ ਬੁਰੀ ਤਰ੍ਹਾਂ, ਆ ਪਿਆ ਪੇਸ਼ੈਂਟ, ਇਹਨੂੰ ਕਰ ਦਿਓ ਠੀਕ। ਔਰ ਜੇ ਇਹਨੂੰ ਕਰ ਸਕਦੇ ਹੋ ਨਾ, ਕੱਲੇ ਕੱਲੇ ਪੇਸ਼ੈਂਟ ਦਾ, ਇੱਕ ਇੱਕ ਪੇਸ਼ੈਂਟ ਦਾ ਪੰਜਾਹ ਪੰਜਾਹ ਲੱਖ ਰੁਪਏ ਦੇਵਾਂਗੇ, ਪੰਜਾਹ ਲੱਖ ਰੁਪਏ ਪਰ ਪੇਸ਼ੈਂਟ ਦੇਵਾਂਗੇ। ਸਾਡੇ ਕੋਲ ਇਸ ਟਾਈਮ ਪਚਵੰਜਾ ਪੇਸ਼ੈਂਟ ਪਏ ਆ ਜਿਨ੍ਹਾਂ ਦੀ ਲੱਤਾਂ ਨਹੀਂ ਚੱਲਦੀਆਂ। ਉੱਥੇ ਦੌੜेंगे ਦੌੜेंगे ਭਾਗेंगे ਭਾਗेंगे ਕਰਦੇ ਆ ਨਾ। ਕਿਸੇ ਧਰਮ ਦੇ ਖਿਲਾਫ ਬਿਲਕੁਲ ਨਹੀਂ ਹੈ, ਪਖੰਡਵਾਦ ਦੇ ਖਿਲਾਫ ਬਿਲਕੁਲ ਹੈਗੇ ਆ। ਜ਼ਿੰਦਾ ਲਾਸ਼ਾਂ ਦਾ ਵਪਾਰ ਕੀਤਾ ਜਾਂਦਾ ਹੈ ਧਰਮ ਦੇ ਨਾਮ ਤੇ, ਪਖੰਡ ਦੇ ਨਾਮ ਤੇ। ਉੱਥੇ ਇਹਨੂੰ ਵੀ ਲੈ ਗਏ ਸੀ ਚਰਚ?
ਇਹਨੂੰ ਮੈਂ ਤਾਂ ਇੰਨਾ ਆਂਦੀ ਨਹੀਂ, ਇਹਨਾਂ ਦੀ ਇਹਨਾਂ ਦੀ ਵਾਈਫ ਲੈ ਕੇ ਜਾਂਦੀ
ਨਹੀਂ, ਇਹਨੂੰ ਲੈ ਕੇ ਇਹਦੀ ਘਰ ਵਾਲੀ ਗਈ।
ਚਰਚ ਵੀ ਸਤਿਕਾਰਯੋਗ ਹੈ।
ਰਹੀ, ਇਹਨਾਂ ਦੀ ਵਾਈਫ ਲੈ ਕੇ ਜਾਂਦੇ ਰਹੇ ਆ ਕਈ ਵਾਰੀ, ਇੱਕ ਦੋ ਵਾਰੀ।
ਇਹਨੂੰ ਲੈ ਕੇ ਇਹਦੀ ਘਰ ਵਾਲੀ ਸਹੁਰੇ ਲੈ ਗਏ ਸੀ,
ਉਸ ਤੋਂ ਬਾਅਦ ਇਹਦੀ ਵਾਈਫ ਛੱਡ ਕੇ ਚਲੇ ਗਈ।
ਹਾਂ ਹਾਂ,
ਸਹੁਰੇ ਲੈ ਗਏ ਸੀ।
ਸਿਰਫ ਦੋ ਸਾਲ।
ਉਹ ਬਿਲਕੁਲ ਤੁਸੀਂ ਗੁਰਦੁਆਰੇ
ਹੋਇਆ ਉੱਥੇ ਕੁਝ ਠੀਕ ਹੋਇਆ?
ਨਹੀਂ, ਇਹ ਜਦੋਂ ਬੁਰਾ ਹਾਲ ਹੋ ਗਿਆ ਇੱਥੇ ਸਿੱਟ ਗਏ ਫਿਰ।
ਨਹੀਂ, ਉਹ ਕਹਿੰਦੇ ਵੀ ਤੁਸੀਂ ਗੁਰਦੁਆਰੇ ਨੂੰ ਮੰਨਦੇ ਜੋ, ਫਿਰ ਛੱਡ ਕੇ ਚਲੇ ਗਏ ਜੀ।
ਅੱਛਾ,
ਫਿਰ ਅਸੀਂ ਫਿਰ ਅਸੀਂ ਅਸੀਂ ਫਿਰ ਮੈਂ ਵੀ
ਠੀਕ ਨਹੀਂ ਹੋਇਆ, ਜਦੋਂ ਬੁਰਾ ਹਾਲ ਹੋ ਗਿਆ ਇੱਥੇ ਸਿੱਟ ਗਏ ਬਸ। ਐ ਜਨਾਨੀ ਵੀ
ਹੁਣ
ਮੈਂ
ਨਹੀਂ ਆਂਦੀ।
ਕਿੰਨੇ ਟਾਈਮ ਤੋਂ ਇਦਾਂ ਪਿਆ ਇਹ?
ਤਾਂ ਗੁਰ-
ਇਹ ਪੰਜ ਛੇ ਪੰਜ ਛੇ ਸਾਲ ਹੋ ਗਏ ਨੇ।
ਚਾਰ ਸਾਲ ਹੋ ਗਏ।
ਛੇ ਸਾਲ ਹੋ ਗਏ ਇਹਨੂੰ।
ਛੇ ਸਾਲ ਤੋਂ ਇਦਾਂ ਪਿਆ। ਹਾਂ,
ਦੋ ਸਾਲ ਜਨਾਨੀ ਸਾਂਭੇ, ਬਾਅਦ ਚ ਫਿਰ ਬਜ਼ੁਰਗ ਬੰਦਾ ਇਕੱਲਾ ਵਿਚਾਰਾ ਸਾਂਭਦਾ, ਜਾਂ ਕਦੀ ਭੈਣਾਂ ਅਸੀਂ ਆ ਗਈਆਂ ਤਾਂ ਕੋਈ ਨਹੀਂ ਆਉਂਦਾ।
ਹੁਣ ਵੀ ਰੋਟੀ ਗੁਰਦੁਆਰੇ ਖਾਂਦਾ ਜੀ।
ਤੁਸੀਂ ਦੋ ਦੋ ਭੈਣਾਂ ਵਿਆਹੀ ਹੋਈਆਂ ਹੋ?
ਤਿੰਨ ਭੈਣਾਂ ਇਹ ਜੀ।
ਤਿੰਨ ਭੈਣਾਂ, ਤਿੰਨੋਂ।
ਤਿੰਨੋਂ ਵਿਆਹੀ ਹੋਈਆਂ।
ਹਾਂਜੀ।
ਫਿਰ ਰੋਟੀ ਖਾਂਦਾ ਜੀ, ਗੁਰਦੁਆਰੇ ਖਾਂਦਾ ਮੇਰੇ ਨਾਲ।
ਇਹ ਬਾਪੂ ਜੀ ਕਿੰਨੇ ਸਾਲ ਦੇ?
ਸਾਰੀ ਉਮਰ ਹੋ
ਸੱਠ ਸਾਲ ਦੀ ਉਮਰ ਸੀ।
ਸੰਗਤ ਜੀ, ਤੁਹਾਨੂੰ ਸਾਡੇ ਬਾਰੇ ਕਿਵੇਂ ਚੱਲਿਆ ਪਤਾ?
ਗਈ। ਉਹਨਾਂ ਨੇ YouTube ਤੇ ਵੇਖਿਆ ਸੀਗਾ ਤੁਹਾਨੂੰ, ਸਿਸਟਰ ਮੇਰੇ ਨੇ ਮੁੜ ਕੇ ਨੰਬਰ ਨੰਬਰ ਵੀ ਤੁਹਾਡੇ ਵਿਸ਼ਵਾਸ ਕਰਕੇ ਭੇਜ।
YouTube ਤੇ ਦੇਖਿਆ ਸੀ। ਦੇਖੋ, ਤੁਸੀਂ ਸ਼ੇਅਰ ਕਰਦੇ ਹੋ ਵੀਡੀਓਜ਼ ਤਾਂ ਇਹ ਅੱਗੇ ਤੋਂ ਅੱਗੇ ਪੇਸ਼ੈਂਟ ਤੱਕ ਪਹੁੰਚ ਪਾਉਂਦੇ ਆ। ਇਸ ਲਈ ਬਾਰ-ਬਾਰ ਬੇਨਤੀ ਕਰਦੇ, ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪੇਸ਼ੈਂਟ ਬਹੁਤ ਹੀ ਭਿਆਨਕ ਭਿਆਨਕ ਹਾਲਾਤਾਂ ਦੇ ਵਿੱਚ ਪਏ ਨੇ। ਚਾਰ ਸਾਲ ਮੂੰਹੋਂ ਕਹਿਣੀ ਛੋਟੀ ਗੱਲ ਹੈ, ਛੇ ਸਾਲ, ਛੇ ਸਾਲ ਹੋ ਗਏ ਆ। ਬੜੀ ਭਿਆਨਕ ਬਦਬੂ ਆ ਰਹੀ ਹੈ ਭੈਣ ਜੀ ਅੰਦਰ, ਨਾ?
ਨਾਲ ਲੱਗੀ ਨਾ ਪਹਿਲਾਂ ਵਿੱਚ ਜੀ ਮਾੜਾ ਠੀਕ ਹੋ ਗਿਆ ਸੀ।
ਬਹੁਤ ਜ਼ਿਆਦਾ ਮਸਲ ਟਿਸ਼ੂ ਬਹੁਤ ਜ਼ਿਆਦਾ ਖਰਾਬ ਨੇ, ਡੈਡ ਟਿਸ਼ੂ ਤੋਂ ਇਨਫੈਕਸ਼ਨ ਬਹੁਤ ਜ਼ਿਆਦਾ ਹੈ, ਅੰਦਰ ਬਹੁਤ ਜ਼ਿਆਦਾ ਸਮੈਲ ਹੈ। ਕੱਲ ਜੋ ਪੀਜੀਆਈ ਤੋਂ ਪੇਸ਼ੈਂਟ ਲੈ ਕੇ ਆਏ ਨੇ ਬਾਕੀ ਟੀਮ, ਉਹਦੇ ਵੀ ਬੜੇ ਭਿਆਨਕ ਹਾਲਾਤ ਸੀਗੇ। ਐਂਬੂਲੈਂਸ ਦੇ ਅੰਦਰ ਬੈਠਿਆ ਤੱਕ ਨਹੀਂ ਜਾ ਰਿਹਾ ਸੀ, ਇੰਨੀ ਜ਼ਿਆਦਾ ਸਮੈਲ ਸੀਗੀ। ਅੱਜ ਲੈਣ ਆਏ ਆ ਫਿਰੋਜ਼ਪੁਰ, ਫਿਰੋਜ਼ਪੁਰ ਵੀ ਇਹੀ ਹਾਲ ਹੈ। ਪੇਸ਼ੈਂਟ ਸਾਂਭੇ ਜਾਣਗੇ, ਠੀਕ ਹੋ ਜਾਣਗੇ, ਲੇਕਿਨ ਜਿਹੜਾ ਧਰਮਾਂ ਦੇ ਨਾਮ ਤੇ ਪਖੰਡਵਾਦ ਚੱਲਦਾ, ਉਹਦਾ ਕੀ ਕਰਾਂਗੇ? ਪੀਜੀਆਈ ਦਾ ਐਨੂਅਲ ਬਜਟ ਬਾਈ ਹਜ਼ਾਰ ਕਰੋੜ ਹੈ। ਸੈਂਟਰਲ ਗਵਰਨਮੈਂਟ ਨੂੰ ਬੰਦ ਕਰ ਦੇਵੇ ਨਾ, ਫਿਰ ਬਾਈ ਹਜ਼ਾਰ ਕਰੋੜ ਰੁਪਏ ਫੁੱਕਣੇ ਕਾਹਨੂੰ ਹੈ? ਜਾਦੂ ਨਾਲ ਠੀਕ ਹੋਈ ਜਾਊਂਗੇ ਸਾਰੇ। ਹੱਦ ਕੀਤੀ ਪਈ ਹੈ। ਜ਼ਿੰਦਾ ਲਾਸ਼ਾਂ ਦਾ ਸਰੇਆਮ ਵਪਾਰ ਕਰਦੇ ਆ ਨਾ। ਗੱਲ ਨੂੰ ਜ਼ਰੂਰ ਸਮਝੋ, ਤੁਹਾਡੇ ਵੀਡੀਓ ਸ਼ੇਅਰ ਕਰਨੇ ਆਪਣੇ ਆਪ 'ਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਵੀਡੀਓ ਕਈ ਵਾਰ ਲੰਬੇ ਹੋ ਜਾਂਦੇ, ਬਟ ਪਲੀਜ਼ ਬਾਰ-ਬਾਰ ਬੇਨਤੀਆਂ ਕਰਦੇ ਹਾਂ, ਇਹਨਾਂ ਨੂੰ ਜ਼ਰੂਰਤਮੰਦ ਪੇਸ਼ੈਂਟਾਂ ਤੱਕ ਜ਼ਰੂਰ ਪਹੁੰਚਾਓ, ਬਹੁਤ ਜ਼ਰੂਰੀ ਨੇ ਇਹ। ਲੱਖਾਂ ਦੀ ਤਾਦਾਦ 'ਚ ਪਏ ਪਏ ਪੇਸ਼ੈਂਟ ਸਿਰਫ ਪੇਂਡੂ ਖੇਤਰ ਦੇ ਵਿੱਚ ਨਹੀਂ, ਸ਼ਹਿਰੀ ਖੇਤਰ ਦੇ ਵਿੱਚ ਵੀ ਪਏ ਪਏ ਉਹ ਗਲ ਕੇ ਮਰ ਰਹੇ ਨੇ। ਉਹਨਾਂ ਤੱਕ ਜਾਣਕਾਰੀਆਂ ਪਹੁੰਚਾਉਣੀਆਂ ਬਹੁਤ ਜ਼ਰੂਰੀ ਹੈ। ਵਾਹਿਗੁਰੂ, ਆਹ ਦੇਖੋ, ਭੈਣ ਆਪਣੇ ਭਰਾ ਨੂੰ ਚੱਕੀ ਜਾ ਰਹੀ ਹੈ, ਲੋਕਾਂ ਨੇ ਮਦਦ ਕਰਨ ਤੋਂ ਵੀ ਮਨਾ ਕਰਤਾ। ਇਹ ਹਾਲਾਤ ਹੋ ਜਾਂਦੇ ਸਮਾਜ ਦੇ, ਹਨਾ? ਕਹਿੰਦੇ ਸਮੈਲ ਬਹੁਤ ਆਉਂਦੀ ਹੈ। ਤੁਹਾਡੇ ਸ਼ੇਅਰ ਕੀਤੇ ਹੋਏ ਪਹੁੰਚਾਣੇ ਅੱਗੇ ਬਹੁਤ ਜ਼ਰੂਰੀ ਹੈ। ਭੈਣ ਜੀ, ਕਿੰਨੇ ਕੇ ਭਿਆਨਕ ਜ਼ਖਮ ਹੈ ਇਹਦੇ ਇਸ ਟਾਈਮ?
ਬਹੁਤ ਜ਼ਿਆਦਾ ਜ਼ਖਮ ਹੈਗੇ, ਫੁੱਲ ਗਏ,
ਚਾਰ ਪੰਜ ਬਾਰ
ਹਾਂ
ਪੰਜ ਚਾਰ ਜ਼ਖਮ ਹੈਗੇ, ਫੁੱਲ ਗਏ। ਇੱਕ ਤੇ ਲੱਤ ਪੂਰੀ ਤੁਹਾਨੂੰ ਪਤਾ ਵੱਖਰੀ ਸੀ, ਬਹੁਤ ਜ਼ਿਆਦਾ।
ਹਾਂ,
ਇੱਕ ਤਾਂ ਜ਼ਖਮ ਕੱਲ੍ਹ ਡਿੱਗਾ ਸੀ ਤੇ ਫੁੱਲ ਗਿਆ ਸੀ ਪਾਸੇ ਵਾਲਾ ਮਤਲਬ।
ਹੋਇਆ ਕਿਆ ਇਹਨੂੰ?
ਐਕਸੀਡੈਂਟ ਹੋਇਆ ਸੀਗਾ, ਬਾਈਕ ਨਾਲ ਸੀਗੇ ਫੁੱਲ।
ਸਪਾਈਨਲ ਕੋਰਡ ਇੰਜਰੀ ਹੋਈ ਹੈ ਔਰ ਰੀੜ੍ਹ ਦੀ ਹੱਡੀ ਜੀ ਟੁੱਟ ਗਈ ਹੈ, ਜਿਵੇਂ ਆਪਾਂ ਕਹਿੰਦੇ ਥੱਲੇ ਪਾਸੇ ਸੁੰਨ ਹੋ ਗਏ ਨਾ। ਪੇਸ਼ੈਂਟ ਭਰੇ ਪਏ ਨੇ, ਹਨਾ? ਇਹਨਾਂ ਤੱਕ ਜਾਣਕਾਰੀਆਂ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਤਾਂ ਹੀ ਕਹਿੰਦੇ ਆਨਲਾਈਨ ਸੇਵਾ ਜ਼ਰੂਰ ਨਿਭਾਉਂਦੇ ਰਹੋ। ਮੋਹਾਲੀ ਜ਼ਿਲ੍ਹੇ ਵਿੱਚ ਇਹ ਸੇਵਾ ਚੱਲ ਰਹੀ ਹੈ, ਟੋਟਲੀ ਨਿਸ਼ੁਲਕ ਚੱਲ ਰਹੀ ਹੈ। ਖਾਣਾ ਪੀਣਾ, ਰਹਿਣਾ, ਟਰੀਟਮੈਂਟ, ਐਂਬੂਲੈਂਸ ਸੇਵਾ, ਲੈ ਕੇ ਜਾਣਾ ਪੇਸ਼ੈਂਟ, ਹਰ ਚੀਜ਼ ਅਕਾਲ ਪੁਰਖ ਦੀ ਭੈ ਪਾਵਣੀ ਦੇ ਵਿੱਚ ਰਹਿ ਕੇ, ਸੰਗਤ ਰੂਪ ਦੇ ਵਿੱਚ ਇਕੱਠੇ ਹੋ ਕੇ ਗੁਰੂ ਗੁਰੂ ਜਪਦੇ ਹੋਏ ਇਹ ਸਾਰੀ ਸੇਵਾਵਾਂ ਚੱਲਦੀਆਂ ਨੇ।
ਬੜਾ ਅਫਸੋਸ ਹੁੰਦਾ ਹੈ, ਤੁਹਾਡੇ ਨਾਲ ਕਹਾਣੀ ਸਾਂਝੀ ਕਰਕੇ ਹਟੇ ਆ ਜੋ ਪੰਜਾਬ ਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਚੱਲ ਰਿਹਾ ਨਾ। ਇਹਨਾਂ ਪੇਸ਼ੈਂਟਾਂ ਨੂੰ ਐਜ਼ ਅ ਸਬਜੈਕਟ ਉੱਥੇ ਦਿਖਾਇਆ ਜਾਂਦਾ ਹੈ। ਔਰ ਬਾਕੀ ਮੈਂ ਹੁਣ ਕਿਆ ਕਹਾਂ, ਤੁਹਾਡੇ ਸਾਹਮਣੇ ਹੀ ਸਭ ਕੁਝ ਹੋ ਰਿਹਾ ਨਾ। ਦੌੜेंगे ਦੌੜेंगे ਭਾਗेंगे ਭਾਗेंगे, ਇਦਾਂ ਹੀ ਕਰਕੇ ਬਹੁਤ ਸਾਰੇ ਗਾਣੇ ਲਗਾਏ ਜਾਂਦੇ ਹੈ ਔਰ ਇਹ ਪਖੰਡਵਾਦ ਵੱਧਦਾ ਜਾ ਰਿਹਾ ਨਾ। ਬਾਰਡਰ ਬੈਲਟਾਂ ਦੇ ਵਿੱਚ, ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ, ਤਰਨਤਾਰਨ ਬੈਲਟਾਂ ਦੇ ਵਿੱਚ ਇਹ ਚੀਜ਼ ਜ਼ਿਆਦਾ ਹੋ ਰਹੀ ਹੈ ਨਾ। ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਠੱਲ ਪਾਏਗਾ ਇਸ ਚੀਜ਼ ਨਾਲ। ਬੜਾ ਅਫਸੋਸ ਹੁੰਦਾ। ਲੈ ਕੇ ਚੱਲੇ ਫਿਲਹਾਲ ਪੇਸ਼ੈਂਟ ਨੂੰ ਔਰ ਇਹਨਾਂ ਦੇ ਨਾਲ ਕੋਈ ਨਹੀਂ ਹੈਗਾ, ਇਕੱਲੇ ਹੀ ਸੰਭਾਂਗੇ ਉੱਥੇ।